ਬੜਾ ਮੈਨੂੰ ਪ੍ਰੋਗਰਾਮ ਬਹੁਤ ਵਧੀਆ ਕਰਨਾ। ਤੇ ਸਾਡੇ ਰਿਸ਼ਤੇਦਾਰਾਂ ਦੇ ਵੀ ਬਾਜ ਨਾਲ ਗੱਲ ਕਰੋ ਤੇ ਕਿੱਦਾਂ। ਮੈਂ ਕਿਹਾ ਵੀ ਭਾਈ ਫਿਰ ਜਿਹੜੇ ਬੰਦੇ ਨੂੰ ਇੰਨਾ ਸ਼ੌਂਕ ਹੋਵੇ ਨਾ ਵੀ ਮੈਂ ਕੰਮ ਕਰਾਉਣਾ, ਵਧੀਆ ਕਰਾਉਣਾ, ਤੇ ਪੈਸੇ ਵੀ ਚਲੋ ਲੱਗਦੇ ਵੀ ਆ, ਇੰਨੇ ਵੀ ਨਹੀਂ ਲੱਗਦੇ ਜਿੰਨੇ ਲੈ ਲੈਂਦੇ ਆ ਫੋਟੋਗ੍ਰਾਫਰ, ਮੁੜ ਕੇ ਲੜਦੇ ਮੇਰੇ ਨਾਲ। ਕੰਮ ਦੇ ਆਪਾਂ ਵੀਹ ਰੁਪਏ ਮੰਗੇ ਆ, ਆਪਣੀ ਕੋਸ਼ਿਸ਼ ਇਹ ਹੁੰਦੀ ਵੀ ਚੱਲ ਯਾਰ ਪੰਦਰਾਂ ਵੀ ਦੇ ਦੂ ਤੇ ਕਰ ਦਾਂਗੇ, ਤੇ ਬੰਦਾ ਅੱਗੋਂ ਕਹੇ ਨਹੀਂ ਮੈਂ ਵੀਹ ਰੁਪਏ ਦੇਣੇ, ਮੈਂ ਤੈਨੂੰ ਪੰਜੀ ਦੇਣੇ ਆ, ਕੰਮ ਵਧੀਆ ਕਰ। ਤੇ ਮੇਰੇ ਨਾਲ ਸ਼ਹਿਰੀਏ ਚੰਨ ਦੇ ਪਾਪਾ ਜੀ, ਸ਼ਹਿਰੀਏ ਖੁਸ਼ ਹੋ ਗਏ ਮੇਰੇ ਨਾਲ ਦੇ। ਮੈਨੂੰ ਹੋਰ ਟੈਨਸ਼ਨ ਹੋ ਗਈ ਆ ਸਭ ਬਹਾਦਰ ਆਂਦੇ ਕੀ ਗੱਲ ਆ, ਉਹਨੇ ਤੇ ਜਿੰਨੇ ਮੰਗੇ ਉਹਨੇ ਕਿਹਾ ਵੀ ਚਲੋ ਸਰਦਾਰ ਸਾਹਿਬ ਆਪਾਂ ਉੱਥੋਂ ਨੇ ਗੱਠੀ ਨੋਟਾਂ ਦੀ ਇੱਕ ਫੜਾ ਦਿੰਦੇ ਤੁਹਾਨੂੰ, ਲੈ ਜਾਓ। ਉਹਨਾਂ ਅੱਧਾ ਕੁ ਝੋਲਾ ਬੰਨ੍ਹ ਕੇ ਪੈਸਿਆਂ ਦਾ ਤੋਰਤਾ ਸਾਨੂੰ, ਜਿਸ ਤਰ੍ਹਾਂ ਵੀ ਇਹ ਪੰਜਾਬ ਤੋਂ ਇੱਥੇ ਆ ਕੇ ਗਵਾਲੀਅਰ ਬੰਦਾ ਕਿਉਂ ਪ੍ਰੋਗਰਾਮ ਕਰਦਾ, ਇਹਨੂੰ ਅੰਦਰੇ ਅੰਦਰ ਕੋਈ ਮਿੱਠਾ ਜ਼ਹਿਰ ਦੇ ਦਈਏ ਜਾਂ ਜੜ੍ਹਾਂ 'ਚ ਤੇਲ ਪਾ ਦਈਏ, ਕਰ ਲੱਗਾ ਹੈ। ਤੇ ਅੱਗੇ ਕੌਣ ਸੀ ਭਲਾ? ਸ਼ਰੀਕਾ ਸੀ ਕੋਈ, ਲਾਲੜੀ ਸੀ ਕੋਈ, ਘੁੱਗੀ ਸੀ? ਫੋਨ ਲਾ ਬੈਠਾ ਉਹ ਇੱਥੋਂ ਗਵਾਲੀਅਰ ਤੋਂ, ਇੱਥੋਂ ਦਾ ਹੀ। ਤਸੱਲੀ ਕਰਾਈ ਉਹਦੀ, ਆਨਲਾਈਨ ਪਈ ਜੇ ਉੱਥੇ ਰਿਕਾਰਡਿੰਗ YouTube ਤੇ ਪਈ ਹੈ। ਤੇ ਦੋ ਹਜ਼ਾਰ ਬਾਰਾਂ ਦੇ ਇੱਥੇ ਝੰਡੇ ਗੱਡਤੇ ਸੀ ਆਪਾਂ ਜੀ ਇੱਥੇ ਪ੍ਰੋਗਰਾਮ ਤੇ, ਤੇ ਸਾਰੀ ਪਹਿਲਾਂ ਪੈਲਸ ਦਾ ਸਾਰਾ ਕੁਝ ਲੈ ਲਿਆ ਹਿਸਾਬ ਕਿਤਾਬ। ਤੇ ਜਦੋਂ ਅਸੀਂ ਆਏ ਹਾਂ ਤੁਹਾਨੂੰ ਦੱਸਿਆ ਵੀ ਅੱਠ ਸਰਦਾਰ ਘੈਂਟ ਘੈਂਟ ਫੋਟੋਗ੍ਰਾਫਰ ਇੱਕ ਰਾਤ ਦਾ ਧਮਾਨ ਤੇ, ਧਮਾਨ ਦੇ ਪ੍ਰੋਗਰਾਮ ਤੇ ਇੱਕ ਗੱਡੀ ਇਹਨਾਂ ਨੇ ਲੱਦੀ ਆ, ਕਰੇਨਾ ਕਰੂਨਾ ਐਲਸੀਡੀਆਂ ਤੇ ਅੱਠ ਕਿੱਟਾਂ ਸਟੈਂਡਾਂ ਸਟੂੰਡਾਂ ਅਸੀਂ ਸਰਦਾਰ ਲੱਦੇ ਫਿਰੀਏ। ਤੇ ਮੰਨੀ ਭਾਜੀ ਹੋਣੀ ਆਪਣੇ ਰੈਡੀ ਸ਼ੈਡੀ ਹੋ ਕੇ ਫੈਮਿਲੀ ਤੇ ਬੱਚਾ ਨਮੂ ਆ ਗਿਆ, ਇਹਨਾਂ ਦੀਆਂ ਫੋਟੋਆਂ ਫਾਟਾਂ ਖਿੱਚੀਆਂ। ਉਹ ਕਹੀ ਹਟਦੇ ਹੀ ਨਹੀਂ ਹੈਗੇ, ਖਿੱਚੀ ਜਾਂਦੇ ਇਹਨਾਂ ਕਿ ਖੜਾਚ। ਮੈਂ ਇਹਨਾਂ ਨੂੰ ਇੱਕੋ ਗੱਲ ਆਖਿਆ, ਮੈਂ ਹਟਣਾ ਨਹੀਂ ਜੇ ਫੋਟੋ ਖਿੱਚਣੋਂ, ਨੇਰ ਹੀ ਬੰਦ ਹੋ ਤੇ ਬਹਿਓ ਨਾ ਕੋਈ, ਤੇ ਫਿਰ ਜਦੋਂ ਫਿਰ ਤੁਸੀਂ ਬੈਠੇ ਤੇ ਫਿਰ ਮੈਂ ਉੱਠ ਪੈਂਦਾ ਹੁੰਦਾ ਜੇ, ਮਤਲਬ ਉੱਠਿਆ ਤੇ ਰਹਿੰਦਾ ਪਰ ਤੁਰ ਪੈਂਦਾ ਹੁੰਦਾ ਜੇ ਕੈਮਰਾ ਫੜ ਕੇ। ਉਹ ਜਿਹੜੇ ਵੀ ਆਪਣੇ ਸੀਨੀਅਰ ਸਾਹਿਬ ਲੱਗੇ ਆ ਇੱਥੇ ਜੂਸ ਫਰੂਟ ਖਾਣ ਪਾਣ ਇੱਥੇ ਵੇਟਰ ਨੂੰ ਇਹਨਾਂ ਦੇ ਵੀ ਨਾਸਾ ਬੰਦ ਕਰਕੇ ਰੱਖੇ ਮੇਰੇ ਫੋਟੋਗ੍ਰਾਫਰਾਂ ਨੇ। ਮੈਂ ਉਧਰ ਨਛੱਤਰ ਗਿੱਲ ਨੇ ਬੜੀ ਅੱਤ ਚੁੱਕੀ ਜੇ ਤੇ ਉਹਨੇ ਮੰਨੀ ਭਾਈ ਨੇ ਹਨਾ ਤੁਸੀਂ ਮੈਂ ਤੁਹਾਡੇ ਬਾਰੇ ਸੁਣਿਆ ਬੜਾ ਵੀ ਆਂਦੇ ਬਾਜ ਭੰਗੜਾ ਬੜਾ ਪਾਉਂਦਾ, ਤੇ ਮੇਰਾ ਮੈਨੂੰ ਪਤਾ ਮੁੜ ਕੇ ਮੈਨੂੰ ਭੰਗੜੇ ਲਈ ਵੀ ਜਾਣਾ ਪੈਣਾ ਜਦੋਂ ਦੋ ਮਿੰਟ ਲਾਉਣੇ ਪੈਣੇ ਜੇ। ਹੁਣ ਮੇਰਾ ਫਿਰ ਉਹ ਦਿਨ ਬੜੇ ਸੀ ਨਾ, ਸਾਢੇ ਤੇਰਾਂ ਸਾਲ ਪਹਿਲਾਂ।
ਤੇ ਬਾਅਦ ਚ ਕੀ ਆ, ਉਧਰੋਂ ਨਛੱਤਰ ਗਿੱਲ ਸਟੇਜ ਤੇ ਆ ਗਿਆ। ਸਾਰੇ ਬੰਨੇ ਕੰਮ ਕੁੜੀ ਹਨਾ ਇਹ ਪੂਰੀ ਵਰਾਮ। ਮੈਂ ਫੜਿਆ ਕੈਮਰਾ, ਗੁੱਸਾ ਖਾਦਾ। ਫਿਰ ਮੈਂ ਮੈਂ ਨਹੀਂ ਵੇਖਿਆ, ਇੱਕ ਬੰਨਿਓ ਲੱਗਾ ਖੜਾਚ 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 ਖੜਾਚ, ਇੱਧਰ ਨੂੰ ਖੜਾਚ ਖੜਾਚ ਉਧਰ ਨੂੰ, ਸਟੇਜ ਨੂੰ, ਟੇਬਲਾਂ ਨੂੰ, ਸਾਰੇ ਬੰਨੇ। ਆਹ ਕਿਹੜਾ ਫੋਟੋ ਤੇ ਮੈਂ ਕੋਈ ਨਹੀਂ, ਫੋਟੋ ਟੱਪ ਗਈ ਹੁਣ, ਬੜੀ ਦੂਰ ਚਲ ਗਈ ਆ। ਸਾਰੇ ਤੇ ਕੈਮਰੇ ਮੀਂਹ ਭਰਾਉਣ ਡਏ। ਮੈਂ ਵੀ ਹੁਣ ਮੈਂ ਨਾ ਮੰਨੀ ਭਾਈ ਨੇ ਇਸ਼ਾਰਾ ਦੇਤਾ ਵੀ ਬਾਜ ਆ ਜਾ। ਫਿਰ ਮੁੜ ਕੇ ਫਿਰ ਇਹ ਆ ਆ ਤੇ ਆ ਇਹ ਨਛੱਤਰ ਗਿੱਲ ਨੂੰ ਮੈਂ ਹੁਣ ਪਿੱਛੋਂ ਆਵਾਜ਼ ਨਾ ਸਾਨੂੰ ਮਾਰੀ, ਹੁਣ ਅੱਗੋਂ ਮਾਰ ਹਨ ਆਵਾਜ਼ ਤੇ ਕਰ ਗੱਲ। ਭੰਗੜਾ ਤੇਰੇ ਤੋਂ ਤਾਂ ਨਹੀਂ ਸਾਨੂੰ ਪਤਾ ਸਾਡੇ ਜਿੰਨਾ ਪੈਣਾ, ਤੂੰ ਗਾਉ, ਤੇਰੀ ਆਵਾਜ਼ ਸੋਹਣੀ ਆ, ਤੇਰੀ ਆਵਾਜ਼ 'ਚ ਦਮ ਬੜਾ, ਪਤਾ ਅੱਜ ਕੱਲ ਗਾਣਾ ਲੈਣਾ ਲੱਗਦਾ ਹੂੰ ਸੈਡ ਸੌਂਗ। ਤੇ ਬਾਅਦ ਚ ਵੀਰੋ ਐਵੇਂ ਕਹੀਏ ਨਜ਼ਾਰਾ ਵੱਜ ਗਿਆ ਪ੍ਰੋਗਰਾਮ। ਤੇ ਜਦੋਂ ਵਾਪਸੀ ਜਿਹੜਾ ਕੰਮ ਆ ਨਾ, ਇਹ ਸਾਡੇ ਗਵਾਲੀਅਰ ਦੇ ਵਿੱਚ ਪਹਿਲੀ ਵਾਰੀ, ਸਾਡੇ ਰਿਸ਼ਤੇਦਾਰਾਂ ਦੇ ਵੀ ਆਹ ਕੰਮ ਕਿਤੇ ਹੋਇਆ ਹੀ ਨਹੀਂ ਸਾਢੇ ਤੇਰਾਂ ਸਾਲ ਪਹਿਲਾਂ। ਤੇ ਆਂਦੇ ਮੈਨੂੰ ਸਭ ਤੋਂ ਵੱਡੀ ਖੁਸ਼ੀ ਇਹ ਆ ਵੀ ਮੇਰੇ ਬੱਚੇ ਦੀ ਘਰ ਘਰ ਫੋਟੋ, ਘਰ ਘਰ ਫਰਿੱਜ, ਟੀਵੀ, ਅਲਮਾਰੀ, ਅੰਗੀਠੀ, ਅੰਗੀਠੀ ਹੁੰਦੀ ਸਾਡੀ ਅੰਗੀਠੀ, ਉੱਥੇ ਲੱਗੀ ਫੋਟੋ। ਬਾਜ ਤੇਰਾ ਵਾਕਿਆ ਮੰਨ ਗਿਆ, ਮੰਨ ਗਏ ਜੱਟ ਉਦੋਂ। ਤੇ ਮੈਂ ਇਹਨਾਂ ਨੂੰ ਆਖਿਆ ਉਦੋਂ ਸ਼ਹਿਰੀਆਂ ਆਪਣੇ ਨੂੰ, ਮੈਂ ਕਿਹਾ ਵੀ ਤੁਸੀਂ ਤੇ ਯਾਰ ਇੱਥੇ ਕੀ ਸੋਚ ਕੇ ਬਹਿ ਗਏ ਵੀ ਆਪਾਂ ਧਮਾਨ ਚ ਕਮਾਈ ਕਰਨੀ ਹੈ। ਉਹ ਮੈਂ ਨਹੀਂ ਯਾਰ, ਮੇਰੀ ਤੇ ਲੰਮੀ ਰੇਸ ਦਾ ਘੋੜਾ ਸੀ, ਐਵੇਂ ਇਹਨੇ ਵੀ ਮੇਰੇ ਹਿਸਾਬ ਨਾਲ ਉਹ ਹਜ਼ਾਰ ਨੰਬਰ ਵਾਲੀ ਸੀ ਸ਼ਾਇਦ ਇਹਨਾਂ ਭਾਈ, ਹਜ਼ਾਰ ਲਿਖਿਆ ਹੈ, ਮੈਨੂੰ ਪਤਾ ਨਹੀਂ ਇੰਨਾ, ਹਜ਼ਾਰ ਨੰਬਰ ਹਜ਼ਾਰ ਉਹ ਭਾਈ ਸਾਢੇ ਤੇਰਾਂ ਸਾਲ ਪਹਿਲਾਂ। ਹੂੰ ਗੱਲ ਇਹ ਨਹੀਂ ਹੁੰਦੀ ਵੀ ਵੱਡੀ ਆ, ਵੱਡੀਆਂ ਗੱਲਾਂ, ਅਮੀਰੀ ਆ। ਗਰੀਬੀ 'ਚ ਵੀ ਪ੍ਰੋਗਰਾਮ ਕੀਤੇ ਜੇ, ਐਡੇ ਐਡੇ ਛੋਟੇ ਛੋਟੇ ਕੱਚੇ ਘਰਾਂ 'ਚ ਉੱਠੇ ਆ, ਬਹੁਤ ਅੱਗੇ ਜਾ ਕੇ ਹਟਾਂਗੇ। ਉਹ ਗਾਣਿਆਂ ਜਾਂਦੇ ਅਸੀਂ ਇਸ ਤਰ੍ਹਾਂ ਸੱਚੀ ਕਰਕੇ ਹਟ ਦਿੰਦੇ। ਸਾਡੇ ਇਹੋ ਜਿਹੇ ਸੱਜਣ ਮਿੱਤਰ ਵੀ ਹੈਗੇ ਜੀ, ਇਸ ਤਰ੍ਹਾਂ ਭੁੰਜੇ ਬਹਿ ਕੇ ਰਸੋਈ ਤੇ ਬਹਿ ਕੇ ਰੋਟੀ ਖਾਂਦੇ, ਬੜੀ ਸਵਾਦ ਲੱਗਦੀ ਆ ਸਾਗ ਦੀਆਂ ਰੋਟੀ ਤੇ ਤਿਰ ਰੱਖ ਕੇ ਨਾ, ਤੱਤੀਆਂ ਤੱਤੀਆਂ, ਉੱਤੋਂ ਹੀ ਬੁਰਕੀ ਸਾਗ, ਉਹ ਬੜਾ ਨਜ਼ਾਰਾ ਆਉਂਦਾ ਏ ਖਾਣ। ਸਭ ਤੋਂ ਨਜ਼ਾਰਾ ਮੈਨੂੰ ਜ਼ਿਆਦਾ ਉਹ ਆਉਂਦਾ ਏ, ਬੀਬੀ ਪ੍ਰੀਤੋ ਖਵਾਉਂਦੀ ਹੁੰਦੀ ਸੀ ਮੈਨੂੰ ਰੋਟੀ ਉਹ ਸਾਗ ਦੀ, ਸਾਗ ਨਾਲ ਇੱਕ ਉਹਨੇ ਜਾਣ ਕੇ, ਇਹ ਬੀਬੀ ਪ੍ਰੀਤੋ ਮੇਰੀ ਕਿੱਡੀ ਸ਼ੈਤਾਨ ਸੀ, ਮੈਨੂੰ ਕੀ ਕਰਨਾ ਉਹਨੇ, ਇੱਕ ਰੋਟੀ ਦੇ ਉੱਤੇ ਰਹਿ ਗਿਆ ਸਾਗ। ਤਿੰਨ ਚਾਰ ਤੇ ਤੁਰੇ ਜਾਂਦੇ ਝੰਬ ਜਾਂਦੇ ਨੇ ਰੋਟੀਆਂ ਤੇ। ਡਾਈਟ ਪਲਾਨ, ਅੱਛਾ ਕਰਾਉਣਾ ਤੁਹਾਡੇ ਮੈਂ ਡਾਈਟ ਪਲਾਨ ਕਿਤੇ। ਤੇ ਹਾਂ, ਹੁਣ ਗੱਲ ਆਈ ਇੱਥੇ ਨਮੂ ਧਮਾਨ ਕੰਪਲੀਟ ਡਨ, ਓਕੇ, ਲੌਕ ਕੀਆ ਜਾਏ। ਸਵੇਰੇ ਫੇਰ ਖੋਲਿਆ ਜਾਵੇ ਲੌਕ। ਸਵੇਰੇ ਜਾਣਾ ਸੀ ਸਾਨੂੰ ਚੜਾਉਣ ਜਾਣਾ ਇਹਨਾਂ ਟ੍ਰੇਨ ਤੇ। ਤੇ ਉਹ ਗੱਲ ਫੇਰ ਉਹ ਝੋਲਾ ਜਿਹਾ ਪੈਸਿਆਂ ਦਾ ਫੜੀ ਹੁਣ, ਪੈਸਿਆਂ ਦਾ ਝੋਲਾ ਫੜਾਤਾ। ਸਾਰੇ ਵੇਖਣ ਸਾਡੇ ਨਾਲ ਦੇ ਵੀ ਬਾਜ ਦਾ ਵਾਹਵਾ ਪਿਆਰ ਜਿਹਾ ਹੈ। ਤੇ ਮੁੜ ਕੇ ਉਹਨਾਂ ਕੀ ਕੀਤਾ ਵੀ ਇਹ ਮੰਨੀ ਭਾਜੀ ਭਾਵੇਂ ਹੈ ਸਾਡੀ ਏਜ ਦੇ ਹੀ ਆ ਤੇ ਸਾਡੇ ਸੀਨੀਅਰ ਵੀ ਆਏ, ਵੱਡੇ ਵੀ ਆਏ, ਸਾਰੇ ਆਏ। ਇਹਨਾਂ ਫੜਿਆ ਇੱਕ ਗੁੱਟੀ ਜੀ, ਫੇਰ ਇਸ ਤਰ੍ਹਾਂ ਸ਼ਗਨ ਵੰਡਦੇ ਫਿਰਨ ਮੁੰਡਿਆਂ ਨੂੰ, ਸਾਰੇ ਲੈ ਲਓ, ਫਲਾਣੀ ਗੱਡੀ 'ਚ ਸਕਾਰਪੀਓ 'ਚ ਵਾੜਤਾ, ਉਹ ਸ਼ਗਨ ਫੜਾ ਦਿਓ ਸਾਰੇ ਮੁੰਡਿਆਂ ਨੂੰ, ਬੰਨ ਦਿਓ ਸਮਾਨ, ਖਾਣ ਪਾਣ ਦੂਜਾ ਤੀਜਾ ਸਭ ਫੜਾਓ ਇਹਨਾਂ ਨੂੰ, ਪਹਿਲਾਂ ਲੱਦੋ ਇਹਨਾਂ ਦੀਆਂ ਕਿੱਟਾਂ। ਕਿੱਟਾਂ ਦੇ ਅੱਗੇ ਸਾਡੀਆਂ ਬੜੀਆਂ ਭਰੀਆਂ ਨਾ, ਹੋਰ ਭਰਤੀਆਂ ਆਹ ਡੱਬਿਆਂ ਡੁੱਬਿਆਂ ਨਾਲ। ਗੱਲ ਫਿਰ ਧਮਾਨ ਤੇ ਨਹੀਂ ਨਾ ਰੁਕਣੀ। ਸਾਢੇ ਤੇਰਾਂ ਸਾਲ ਪਹਿਲਾਂ ਇਹ ਸੋਚ ਲਿਆ ਸੀ, ਪ੍ਰਣ ਕਰ ਲਿਆ ਸੀ। ਰੁਕ ਜਾਓ, ਸਿੱਧਾ ਐਂਗਲ ਕਰ ਲੈਣ ਦਿਓ ਮੈਨੂੰ ਮਾੜਾ ਜਿਹਾ।